ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਨਵਜੀਤ ਅਕੈਡਮੀ ਲੈ ਕੇ ਆਇਆ ਆਨਲਾਈਨ ਐਪ, ਜਿਹਦੇ ਜ਼ਰੀਏ ਤੁਸੀਂ ਆਪਣੇ ਘਰ ਬਹਿ ਕੇ ਵੀ ਤਿਆਰੀ ਕਰ ਸਕਦੇ ਹੋ। ਸੋ ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਅਕੈਡਮੀ ਦੇ ਬਾਰੇ ਦੱਸ ਦਿੱਤਾ ਜਾਊਗਾ, ਠੀਕ ਹੈ। ਜਿਵੇਂ ਕਿ ਆਪਾਂ ਪੜਾਂਗੇ, ਜਿਹੜਾ ਬੋਰਡ ਹੈ ਇੱਕ ਮੋਹਾਲੀ ਆਪਣਾ ਬੋਰਡ ਹੈ ਪੰਜਾਬ, ਜਿਵੇਂ ਪੰਜਾਬ ਸਕੂਲ ਸਿੱਖਿਆ ਬੋਰਡ ਹੈ, 10ਵੀਂ 12ਵੀਂ ਦੇ ਪੇਪਰ ਦਿੰਦਾ, ਐਦਾਂ ਹੀ ਸਰਕਾਰੀ ਨੌਕਰੀ ਦੇ ਪੇਪਰ ਲਈ PSSSB board ਹੈ ਮੋਹਾਲੀ, ਠੀਕ ਹੈ। ਇਹ ਪੇਪਰ ਲੈਂਦਾ ਜਿਵੇਂ group C, group D, group A, group B, ਇੱਦਾਂ ਦੀਆਂ ਪੋਸਟਸ ਦੇ ਪੇਪਰ ਲੈਂਦਾ। ਸੋ ਗਰੁੱਪ ਸੀ ਦੇ ਵਿੱਚ ਜਿਹੜਾ ਹੈ ਉਹ ਅਸੀਂ ਦੇਖਾਂਗੇ, ਜ਼ਿਆਦਾਤਰ ਬੱਚੇ ਇਹਦੀ ਤਿਆਰੀ ਕਰਦੇ ਆ। ਕਿਸੇ ਨੇ ਕਲਰਕ ਲੱਗਣਾ ਹੈ ਨਾ, ਪਟਵਾਰੀ ਲੱਗਣਾ, ਕਲਰਕ ਲੱਗਣਾ ਹੈ, Cooperative clerk, clerk cum data entry operator, excise inspector। ਹੁਣ ਆਈਆਂ ਹੋਈਆਂ ਐਕਸਾਈਜ਼ ਦੀਆਂ ਨਾ, 21 ਤਰੀਕ ਲਾਸਟ ਸੀਗੀ, ਹੋ ਸਕਦਾ ਤਰੀਕ ਇਹਦੀ ਵੱਧ ਜਾਵੇ ਦੁਬਾਰਾ। ਬਿਜਲੀ ਬੋਰਡ ਹੋ ਗਿਆ, ਫੋਰੈਸਟ ਗਾਰਡ ਹੋ ਗਿਆ, ਇਹ ਸਾਰੀਆਂ ਗਰੁੱਪ ਸੀ ਦੀ ਪੋਸਟਸ ਨੇ, ਠੀਕ ਹੈ ਜੀ। ਔਰ ਇੱਧਰ ਆ ਜਾਓ ਤਾਂ ਜਿਹੜਾ ਸੇਵਾਦਾਰ ਹੋ ਗਈ, ਇਹ ਗਰੁੱਪ ਡੀ ਦੀ ਹੈ, ਠੀਕ ਹੈ। ਸੇਵਾਦਾਰ ਜਿਵੇਂ 10ਵੀਂ ਬੇਸ ਤੇ ਹੁੰਦੀ ਹੈ ਜਾਂ 8ਵੀਂ ਬੇਸ ਤੇ ਵੀ ਆਉਂਦੀ ਹੈ। ਹੈਲਪਰ ਦੀ ਜੋਬ ਹੁੰਦੀ ਹੈ, ਜਿੱਦਾਂ ਕੋਈ ਫਾਈਲ ਫੜਾਉਣੀ ਹੈ ਕਿਸੇ ਨੂੰ, ਹਨਾ, ਕੋਈ ਝਾੜੂ ਪੋਚੇ ਵਾਲਾ ਕੰਮ ਨਹੀਂ ਹੁੰਦਾ ਇਹ। ਸੋ ਬਹੁਤ ਵਧੀਆ ਜੋਬ ਹੈ ਇਹ, ਸੈਲਰੀ ਬਹੁਤ ਵਧੀਆ। ਚੌਂਕੀਦਾਰ ਆਉਂਦੀ ਹੈ ਅਲੱਗ ਤੋਂ, ਠੀਕ ਹੈ, ਸਿਕਿਉਰਿਟੀ ਗਾਰਡ ਟਾਈਪ ਹੁੰਦੀ ਹੈ ਇਹ। ਔਰ ਪੀਅਨ ਹੋ ਗਏ, ਸਵੀਪਰ, ਡਰਾਈਵਰ, ਇਹ ਸਾਰੇ 10ਵੀਂ 12ਵੀਂ ਵਾਲੇ ਬੱਚਿਆਂ ਵਾਸਤੇ ਹੁੰਦੀ ਹੈ, ਜਿਹਨੇ ਛੇਤੀ ਨੌਕਰੀ ਲੱਗਣਾ, ਘਰ ਦੇ ਹਾਲਾਤ ਠੀਕ ਨਹੀਂ, ਹਨਾ, ਵੀ ਜੁਆਇਨ ਕਰਨਾ ਫਟਾਫਟ, ਜਿਹਦੇ ਕੋਲ ਸਮਾਂ ਹੈ ਵੀ ਮੈਂ ਵਧੀਆ ਡੀਸੈਂਟ ਜੋਬ ਲੈਣੀ ਹੈ, ਗਰੁੱਪ ਸੀ ਉਹਨਾਂ ਕੋਲ ਹੈਗਾ ਹੈ। ਐਵੇਂ ਗਰੁੱਪ ਏ ਤੇ ਬੀ ਵਾਸਤੇ ਪਟਿਆਲੇ ਹੈਗਾ, ਪੰਜਾਬ ਪਬਲਿਕ ਸਰਵਿਸ ਕਮਿਸ਼ਨ, PPSC, ਠੀਕ ਹੈ ਜੀ। ਸੋ ਇਹ ਪਟਿਆਲੇ ਛੋਟੀ ਬਾਰਾਂਦਰੀ ਕੋਲ ਹੈ ਇਹ ਦਫ਼ਤਰ ਇਹਨਾਂ ਦਾ, ਤੇ ਗਰੁੱਪ ਏ ਔਰ ਬੀ ਦੀ ਇਹ ਨੌਕਰੀਆਂ ਲੈਂਦਾ। ਹੁਣ ਗਰੁੱਪ ਏ ਦੀ ਪੋਸਟਾਂ ਆਈਆਂ ਹੋਈਆਂ ਨੇ, 322 ਪੋਸਟਾਂ ਨੇ ਜੀ, ਜਿਹਦੇ ਵਿੱਚ SDM ਤੇ DSP, ਤਹਿਸੀਲਦਾਰ, ਹਨਾ, ਫੂਡ ਸਪਲਾਈ ਅਫਸਰ, ਲੇਬਰ ਅਫਸਰ, ਸਾਰੇ ਇਹਦੇ ਵਿੱਚ ਪੋਸਟਾਂ ਆਈਆਂ ਹੋਈਆਂ ਨੇ। ਸੋ ਜਿਨ੍ਹਾਂ ਨੇ ਤਿਆਰੀ ਕਰਨੀ ਹੈ, ਇਹਦੇ ਲਈ ਵੀ ਸਾਡੇ ਹੈਗੇ ਬੈਚਸ। ਔਰ ਗਰੁੱਪ ਬੀ ਜਿਹੜਾ ਇਹ ਜ਼ਿਆਦਾਤਰ ਗਰੁੱਪ ਸੀ ਦੇ ਬੰਦੇ ਹੀ ਪ੍ਰਮੋਟ ਹੋ ਕੇ ਗਰੁੱਪ ਬੀ ਚ ਆ ਜਾਂਦੇ ਆ। ਗਰੁੱਪ ਬੀ ਦੀ ਪੋਸਟ ਥੋੜ੍ਹੀ ਜਿਹੀ ਘੱਟ ਆਉਂਦੀਆਂ ਨੇ, ਹਨਾ। ਸੋ ਜਦੋਂ ਆਉਂਦੀਆਂ ਨੇ, ਜਿਵੇਂ ਕਿ ਸੀਨੀਅਰ ਅਸਿਸਟੈਂਟ ਆਇਆ ਹੋਇਆ, ਹਨਾ, 19 ਨੂੰ ਸੀਗਾ, ਹੁਣ ਇਹਨਾਂ ਨੇ ਅੱਗੇ ਕਰਤਾ ਇਹ 16 ਫਰਵਰੀ ਸਮਥਿੰਗ ਕੁਝ ਇੱਦਾਂ, ਹਨਾ। ਸੋ ਇਹ ਜਿਹੜੀਆਂ ਪੋਸਟਸ ਨੇ ਆਉਂਦੀਆਂ ਰਹਿੰਦੀਆਂ ਨੇ, ਠੀਕ ਹੈ ਜੀ। ਹੁਣ ਫੇਰ ਆਉਣਗੀਆਂ, ਸੋ ਤਿਆਰੀ ਆਪਣੀ ਜਿਹੜੀ ਹੈ ਉਹ ਸ਼ੁਰੂ ਕਰ ਲਓ। ਇਹ ਜਿਹੜਾ ਸਮਾਂ ਹੈ ਨੌਕਰੀਆਂ ਦਾ ਹੈ, ਠੀਕ ਹੈ। ਹਾਂਜੀ, ਸੋ ਇਹ ਵਿਜ਼ੀਬਲ ਹੈ ਕਰਨ ਉੱਥੋਂ ਕਿੰਨਾ ਕੁ ਵਿਜ਼ੀਬਲ ਹੈ? Should I zoom it or not? Zoom, okay. So ਜਿਵੇਂ ਪੰਜਾਬ ਦੇ ਪੇਪਰ ਹੋ ਗਏ ਜੀ, ਠੀਕ ਹੈ, ਔਰ SSC ਹੋ ਗਈ ਔਰ ਬੈਂਕ ਹੋ ਗਿਆ, ਇਹ ਤਿੰਨ ਬੋਡੀਜ਼ ਪੇਪਰ ਲੈਂਦੀਆਂ ਨੇ। ਪੰਜਾਬ ਦੇ ਪੇਪਰ ਪੰਜਾਬ ਲਊਗਾ, ਪੰਜਾਬ ਲਈ ਬੋਰਡ ਦੋ ਆ, ਮੈਂ ਦੱਸਿਆ ਹੁਣ, PSSB ਤੇ PPSC। ਇਹ SSC centre ਦੀ ਬੋਡੀ ਹੈ, ਸਟਾਫ ਸਿਲੈਕਸ਼ਨ ਕਮਿਸ਼ਨ। ਇਹ ਜਿਹੜੀ ਹੈ ਇਹ ਕੀ ਕਰਦੀ ਹੈ? ਪ੍ਰੀ ਪੇਪਰ, ਫਿਰ ਪਹਿਲਾਂ ਪ੍ਰੀ ਦੇਣਾ ਪੈਂਦਾ, ਠੀਕ ਹੈ, ਫਿਰ ਮੇਨ ਦੇਣਾ ਪੈਂਦਾ। ਕੋਈ ਹੈਗਾ ਇਹ ਟਾਈਪਿੰਗ ਵਾਲਾ ਤਾਂ ਟਾਈਪਿੰਗ ਹੋਏਗੀ, ਨਹੀਂ ਤਾਂ ਲੋੜ ਨਹੀਂ ਹੁੰਦੀ ਇਹਦੀ। ਇੰਟਰਵਿਊ 'ਚ ਬਸ ਡਾਕੂਮੈਂਟ ਵਗੈਰਾ ਚੈੱਕ ਹੁੰਦੇ ਆ। ਸੋ ਇਹਦੇ ਲਈ SSC CGL ਦਾ ਪੇਪਰ ਲੈਂਦੀ ਹੈ। CHS plus 2 base ਤੇ ਹੁੰਦਾ, CGL degree ਵਾਲਿਆਂ ਵਾਸਤੇ ਹੁੰਦਾ। ਜਿਹਨੇ ਤਾਂ ਸੈਂਟਰ ਲੈਵਲ ਤੇ ਆਫੀਸਰ ਲੱਗਣਾ, ਉਹ CGL ਦੀ ਤਿਆਰੀ ਕਰਦੇ ਆ ਬੱਚੇ। ਜਿਨ੍ਹਾਂ ਨੇ ਕਲਰਕ ਲੱਗਣਾ, ਉਹ CHSL ਦੀ ਪਲੱਸ 2 ਬੇਸ ਤੇ, ਠੀਕ ਹੈ।
ਸੋ MTS 10ਵੀਂ ਵਾਲਿਆਂ ਦੇ ਵਾਸਤੇ ਹੁੰਦਾ। ਸੋ 10ਵੀਂ ਵਾਲੇ ਬੱਚੇ ਜਿਨ੍ਹਾਂ ਨੇ ਸੁਪਰਵਾਈਜ਼ਰ ਦੀ ਜੌਬ ਕਰਨੀ ਹੈ, ਸੋ ਉਹਨਾਂ ਦੀ MTS ਹੁੰਦਾ, ਠੀਕ ਹੈ। ਔਰ CPO ਜਿਹੜਾ ਸੈਂਟਰਲ ਪੁਲਿਸ ਆਫੀਸਰ, ਪੁਲਿਸ ਦੀ ਜੌਬ ਹੁੰਦੀ ਹੈ। ਸੋ SSC centre ਦੇ ਪੇਪਰ ਨੇ ਜੀ, ਥੋੜ੍ਹਾ ਜਿਹਾ ਕੰਪੀਟੀਸ਼ਨ ਹਾਰਡ ਹੁੰਦਾ ਔਰ ਪੰਜਾਬ ਵਾਲੇ ਥੋੜ੍ਹੇ ਸੌਖੇ ਹੁੰਦੇ, ਕੰਪੀਟੀਸ਼ਨ ਵੀ ਘੱਟ ਹੁੰਦਾ। ਇੱਧਰ 2-3 ਲੱਖ ਬੱਚਾ ਫਾਰਮ ਭਰਦਾ SSC 'ਚ, ਇੱਧਰ ਥੋੜ੍ਹੇ ਜਿਹੇ ਘੱਟੇ ਬੱਚੇ ਫਾਰਮ ਭਰਦੇ ਆ, ਠੀਕ ਹੈ। ਸੋ ਫੂਡ ਸਪਲਾਈ ਦੇ ਵਿੱਚ ਆ ਰਹੀਆਂ ਨੇ ਹੁਣ, ਪੁੱਡਾ ਹੋ ਗਈ, ਕੋਆਪਰੇਟਿਵ ਸੋਸਾਇਟੀ ਇੰਸਪੈਕਟਰ, ਇਹ ਸਾਰੀਆਂ ਪੋਸਟਾਂ ਆਉਂਦੀਆਂ ਰਹਿੰਦੀਆਂ ਨੇ, ਠੀਕ ਹੈ। ਹੁਣ ਆ ਰਹੀਆਂ ਨੇ, ਪਟਵਾਰੀ ਦੀ ਵੀ ਆ ਰਹੀ ਹੈ ਹੁਣ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬੈਂਕ ਦੀ, ਠੀਕ ਹੈ ਜੀ। ਸੋ ਬੈਂਕ ਦੇ ਵਿੱਚ ਕੀ ਹੁੰਦਾ ਹੈ? ਬੈਂਕ ਪਹਿਲਾਂ ਪ੍ਰੀ ਲੈਂਦਾ, ਫਿਰ ਮੇਨਸ ਲੈਂਦਾ, ਠੀਕ ਹੈ। ਉਹਦੇ ਲਈ ਪ੍ਰੀ ਮੇਨਸ ਲਈ ਕੀ ਹੋਊਗਾ? ਜੇ ਕਲਰਕ ਦਾ ਪੇਪਰ ਆਉਂਦਾ ਹੁੰਦਾ ਜਾਂ PO ਦਾ ਆਉਂਦਾ ਹੁੰਦਾ। ਮੈਨੇਜਰ ਲਈ ਪੇਪਰ ਨਹੀਂ ਹੁੰਦਾ ਡਾਇਰੈਕਟ, ਉਹ ਡਿਪਾਰਟਮੈਂਟ ਦਾ ਐਗਜ਼ਾਮ ਹੁੰਦੇ ਆ ਬਾਅਦ ਚੋਂ। ਲੀਗਲ ਐਡਵਾਈਜ਼ਰ ਜਿਹੜਾ ਬੈਂਕ ਰੱਖਦੇ ਆ, ਜਿਵੇਂ ਕਿਸੇ ਨੂੰ ਕੋਈ, ਹਨਾ, ਬੈਂਕ ਨੂੰ ਕੋਈ ਡਿਫਾਲਟ ਕਰ ਗਿਆ, ਉਹਦੇ ਉੱਪਰ ਕੇਸ ਪਾਉਣਾ ਬੈਂਕ ਨੇ, ਤਾਂ ਉਹਨਾਂ ਨੂੰ ਫਿਰ ਲਾਅ ਗ੍ਰੈਜੂਏਟਸ ਚਾਹੀਦੇ ਹੁੰਦੇ ਨੇ। ਸੋ ਇਹ ਉਹਨਾਂ ਵਾਲੇ ਬੱਚਿਆਂ ਲਈ ਹੈ। ਸੋ ਬੈਂਕ ਦੀ ਹੀ ਜ਼ਿਆਦਾਤਰ ਪੋਸਟਾਂ ਹੀ ਹੁੰਦੀਆਂ, ਕਲਰਕ ਦੀ ਹੈ। ਸੋ ਇਹਦੇ ਲਈ IBPS body ਹੈ ਇੱਕ, ਇੱਕ SBI ਹੈ, ਬੈਂਕ ਹੈ। SBI ਆਪਣੇ ਪੇਪਰ ਆਪ ਲੈਂਦਾ, ਪਰ ਜਿਹੜਾ IBPS ਹੈ, ਇਹ ਇੱਕ ਏਜੰਸੀ ਹੈ, ਠੀਕ ਹੈ, Institute for Banking Personnel System। ਇਹ ਕੀ ਕਰਦੀ ਹੈ? ਇੱਕ ਸਾਰੇ ਬੈਂਕਾਂ ਦਾ ਬਿਹਾਫ ਤੇ ਪੇਪਰ ਲੈਂਦੀ ਹੈ ਔਰ ਇਹਦੇ ਨਾਲ ਫਿਰ ਤੁਸੀਂ ਜਿਹੜੀ ਹੈ ਕਿਸੇ ਵੀ ਸਰਕਾਰੀ ਬੈਂਕ ਜੌਬ ਲੈ ਸਕਦੇ ਹੋ। ਓਕੇ, ਉਸ ਤੋਂ ਬਾਅਦ ਜੀ ਇਹ ਸਾਡਾ ਸਿਲੇਬਸ ਹੈ, ਇਹ ਤੁਹਾਨੂੰ ਕਰਵਾਇਆ ਜਾਊਗਾ, ਚਾਹੇ ਆਫਲਾਈਨ ਆ ਜਾਓ, ਫਤਿਹਗੜ੍ਹ ਸਾਹਿਬ ਆ ਜਾਓ, ਖੰਨੇ ਆ ਜਾਓ, ਚਾਹੇ ਤੁਸੀਂ ਆਨਲਾਈਨ ਆ ਜਾਓ, ਆਹ ਸਿਲੇਬਸ ਤਾਂ ਕਰਾਉਣਾ ਹੀ ਕਰਾਉਣਾ, ਠੀਕ ਹੈ ਜੀ। ਬਾਕੀ ਡਿਪੈਂਡ ਕਰੂਗਾ ਕਿਹੜੇ ਬੱਚੇ ਨੇ ਕਿਹੜਾ ਬੈਚ ਲਿਆ, ਕਿਹੜਾ ਉਹਦਾ ਕੋਰਸ ਹੈ, ਠੀਕ ਹੈ ਜੀ। ਸੋ ਜਿਹਦੇ ਕਰਕੇ ਉਹਨੂੰ ਉਹੋ ਜਿਹਾ ਸਿਲੇਬਸ ਕਰਾਇਆ ਜਾਊਗਾ। ਜਿਵੇਂ ਰੀਜ਼ਨਿੰਗ ਤਾਂ ਸਾਰੀ ਕਰਵਾ ਦਿੱਤੀ ਜਾਊਗੀ, ਹਨਾ, ਚਾਹੇ ਪੰਜਾਬ ਦਾ ਦੇਣਾ, ਬੈਂਕ ਦਾ ਦੇਣਾ, ਸੈਂਟਰ ਦਾ ਦੇਣਾ। ਮੈਥ ਤਾਂ ਦੇਖਣਾ ਪਊਗਾ ਕੁਝ ਟੌਪਿਕ, ਜਿਵੇਂ ਹੁਣ ਟ੍ਰਿਗਨੋਮੈਟਰੀ ਹੈ, ਮੈਂਸੂਰੇਸ਼ਨ ਹੈ, ਹਨਾ, DI ਹੈ, ਇਹ ਕੁਝ ਟੌਪਿਕ ਹੁੰਦੇ ਨੇ, SSC ਪਾਉਂਦਾ ਹੈ, ਹਨਾ। ਸੋ ਬਾਕੀ ਤਕਰੀਬਨ ਸਾਰੇ ਹੀ ਕਰਵਾਏ ਜਾਣਗੇ ਇੱਕ ਵਾਰ ਤੁਹਾਨੂੰ। ਓਕੇ, ਇੰਗਲਿਸ਼ ਤਾਂ ਸਾਰੀ ਕਰਵਾਵਾਂਗੇ, 10ਵੀਂ ਤੱਕ ਦੀ ਇੰਗਲਿਸ਼ ਹੈ, ਠੀਕ ਹੈ। ਰੀਜ਼ਨਿੰਗ ਵੈਸੇ ਬਹੁਤ, ਹੈ ਨਾ, ਲੌਜੀਕਲ ਜਿਹਾ ਸਬਜੈਕਟ ਹੈ, ਇਹਦੇ 'ਚ ਕੋਈ ਐਡਾ ਉਹ ਨਹੀਂ। ਸੋ ਕੰਪਿਊਟਰ ਬੇਸਿਕ ਹੈ, ਠੀਕ ਹੈ ਜੀ। ਔਰ ਪੰਜਾਬ ਜੀਕੇ ਦੇ ਵਿੱਚੋਂ ਪੰਜਾਬ ਦਾ ਇਤਿਹਾਸ, 10 ਗੁਰੂ, ਬੰਦਾ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਹੈ ਨਾ, everything will be clear to you। ਉਸ ਤੋਂ ਬਾਅਦ ਹੈ ਜੀ ਪੋਲਿਟੀ, GK, ਠੀਕ ਹੈ ਨਾ। ਸੋ ਜ਼ਿਆਦਾਤਰ ਕੀ ਹੁੰਦਾ, ਜਿਹੜੇ ਬੱਚਿਆਂ ਦਾ ਮੈਥ ਰੀਜ਼ਨਿੰਗ ਸਟਰੋਂਗ ਹੁੰਦਾ, ਉਹ GK ਤੋਂ ਥੋੜ੍ਹਾ ਜਿਹਾ ਡਰਦੇ ਹੁੰਦੇ ਆ। ਜਿਹਨਾਂ ਦੀ GK ਵਧੀਆ ਹੁੰਦੀ ਹੈ, ਉਹਨਾਂ ਨੂੰ ਮੈਥ ਨਹੀਂ ਆਉਂਦਾ ਹੁੰਦਾ। ਸਾਡੇ ਇੱਦਾਂ ਨਹੀਂ ਹੈ, ਸਾਡੇ ਅਸੀਂ ਰੀਤ ਤੋੜੀ ਹੋਈ ਹੈ, ਅਸੀਂ ਬਿਲਕੁਲ ਜ਼ੀਰੋ ਤੋਂ ਤਿਆਰੀ ਕਰਵਾਉਂਦੇ ਹਾਂ। ਚਾਹੇ ਮੈਥ ਹੈ, ਮੈਥ ਦੇਖੋ ਜੋੜ ਘਟਾਓ ਤੋਂ ਸ਼ੁਰੂ ਹੋਣਾ, ਬਿਲਕੁਲ ਜ਼ੀਰੋ ਤੋਂ, ਰੀਜ਼ਨਿੰਗ ਜ਼ੀਰੋ ਤੋਂ, ਇੰਗਲਿਸ਼ ਨਾਉਨ ਪ੍ਰਨਾਊਨ ਤੋਂ ਐਨ ਬਿਲਕੁਲ, ਔਰ GK ਤਾਂ ਬਿਲਕੁਲ ਹੈ ਨਾ ਸ਼ੁਰੂ ਤੋਂ ਹੀ ਆਪਾਂ ਕਰਵਾਈ ਜਾਂਦੀ ਹੈ। ਸੋ ਮੈਪ ਦੀ ਮਦਦ ਨਾਲ ਤੁਹਾਨੂੰ ਕਰਾਵਾਂਗੇ। ਜਿਵੇਂ ਪੋਲਿਟੀ ਹੋ ਗਈ ਹੈ ਨਾ, ਇਹ ਪੋਲਿਟੀ ਦੇ ਜਿਹੜੇ 10ਵੀਂ 'ਚ ਆਪਾਂ ਪੜ੍ਹਦੇ ਨਾਗਰਿਕ ਸ਼ਾਸਤਰ ਉਹੀ ਹੈ। ਫਿਰ ਸਟੈਟਿਕ GK ਹੋ ਗਈ ਜੀ, ਔਰ ਹਿਸਟਰੀ ਹੋ ਗਈ ਸਾਰੀ, ਠੀਕ ਹੈ। ਇਹ ਸਾਰੀ ਹਿਸਟਰੀ ਹੈ ਜੀ, ਇਹ ਆਪਾਂ ਕਰਾਵਾਂਗੇ, ਠੀਕ ਹੈ। ਅਪਕਮਿੰਗ ਪੋਸਟ ਤੋਂ ਪੰਜਾਬ ਪੁਲਿਸ ਆ ਰਹੀ ਹੈ, ਸਬ ਇੰਸਪੈਕਟਰ ਆ ਰਹੀ ਹੈ, ASI ਆ ਰਹੀ ਹੈ, ਪਟਵਾਰੀ ਆ ਰਹੀ ਹੈ, ਬਿਜਲੀ ਬੋਰਡ ਚ ਆ ਰਹੀਆਂ ਨੇ, ਠੀਕ ਹੈ, ਕਲਰਕ ਔਰ ਫੂਡ ਸਪਲਾਈ ਚ ਆ ਰਹੀਆਂ ਨੇ, ਠੀਕ ਹੈ ਜੀ।
ਆਫਟਰ that ਬਹੁਤ ਸਾਰੇ ਬੱਚੇ ਆ ਜਿਹੜੇ ਸਾਡੇ ਕੋਲ ਲੱਗ ਗਏ ਹਨਾ, ਚੰਡੀਗੜ੍ਹ ਪੁਲਿਸ, ਪੰਜਾਬ ਪੁਲਿਸ ਹੈ, ਕੋਈ ਆਰਮੀ ਹੈ, ਦਿੱਲੀ ਪੁਲਿਸ ਹੈ। ਸੋ ਕਾਫੀ ਸਾਰੇ ਨੇ ਹਨਾ, ਮਾਰਕਫੈਡ ਹੈ, ਕੋਆਪਰੇਟਿਵ ਸੋਸਾਇਟੀ ਸੈਕਟਰੀਏਟ ਹੈ ਜੀ, ਠੀਕ ਹੈ। ਪੰਜਾਬ ਸਕੂਲ ਸਿੱਖਿਆ board, PWD, IT, clerk in excise ਹਨਾ, ਵੈਟਰਨਰੀ, ਰੇਲਵੇ, ਪਟਵਾਰੀ, ਪੰਜਾਬ ਪੁਲਿਸ, ਹੋਰ ਵੀ ਬਹੁਤ ਸਾਰੇ ਨੇ, ਠੀਕ ਹੈ। ਸੋ ਕਾਫੀ ਸਾਰੇ ਰਿਜ਼ਲਟ ਨੇ। ਸੋ ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ, ਚਾਹੇ navjitacademy ਇੱਥੇ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਮੋੜਾਂ ਤੇ ਬਾਬਾ ਜ਼ੋਰਾਵਰ ਸਕੂਲ ਦੇ ਸਾਹਮਣੇ ਹੀ ਆ ਸਕਦੇ ਹੋ, ਜਾਂ ਤੁਸੀਂ ਆਨਲਾਈਨ ਬੈਚ ਸਾਡਾ ਲੈ ਸਕਦੇ ਹੋ, ਠੀਕ ਹੈ ਜੀ। Okay, thank you.